ਗ੍ਰੀਨ ਰਿਵਰ ਸੀਰੀਅਲ ਕਿਲਰ। ਕੁੜੀਆਂ ਦੇ ਕਤਲ ਹੋ ਰਹੇ ਸੀ ਤੇ ਪਤਾ ਨਹੀਂ ਲੱਗ ਰਿਹਾ ਸੀ ਕਾਤਲ ਕੌਣ ਹੈ। ਤਾਂ 15 ਅਗਸਤ 1982 ਨੂੰ ਅਮਰੀਕਾ ਦੇ ਸਿਆਟਲ ਸ਼ਹਿਰ ਦੀ ਨਦੀ ਗ੍ਰੀਨ ਰਿਵਰ ਤੋਂ ਇੱਕ ਕੁੜੀ ਦੀ ਲਾਸ਼ ਮਿਲਦੀ ਹੈ। ਉਹ ਜ਼ਿਆਦਾਤਰ ਸਮਾਂ ਸੈਕਸ ਵਰਕਰ ਕੋਲ ਬਿਤਾਉਂਦਾ ਸੀ ਤੇ ਆਪਣੀ ਪਤਨੀ ਦੇ ਨਾਲ ਬਹੁਤ ਹੀ ਭੈੜਾ ਸਲੂਕ ਕਰਦਾ ਸੀ। ਕਿ ਮਰਨ ਵਾਲੀਆਂ ਕੁੜੀਆਂ ਜੋ ਸੀ, ਉਹ ਜ਼ਿਆਦਾਤਰ ਸੈਕਸ ਵਰਕਰ ਸੀ, ਕਿਉਂਕਿ ਉਹਨਾਂ ਵਿੱਚ ਕੁਝ ਕੁੜੀਆਂ ਨੂੰ ਉਹਨਾਂ ਦੇ ਮਾਤਾ-ਪਿਤਾ ਨੇ ਜਾਂ ਤਾਂ ਘਰੋਂ ਕੱਢ ਦਿੱਤਾ ਸੀ ਜਾਂ ਫਿਰ ਉਹ ਲੜ ਕੇ ਘਰ ਛੱਡ ਕੇ ਆਈਆਂ ਹੁੰਦੀਆਂ ਹਨ। ਤਾਂ ਹੁਣ ਪੁਲਿਸ ਆਪਣੀ ਜਾਂਚ ਵਿੱਚ ਲੱਗੀ ਰਹਿੰਦੀ ਹੈ ਤੇ ਰਿਜ਼ਵੇ ਇਸ ਤਰ੍ਹਾਂ ਹੀ ਕਤਲ ਕਰਦਾ ਰਹਿੰਦਾ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਗ੍ਰੀਨ ਰਿਵਰ ਸੀਰੀਅਲ ਕਿਲਰ, ਇਹ ਨਾਮ ਸ਼ਾਇਦ ਤੁਸੀਂ ਪਹਿਲੀ ਵਾਰ ਸੁਣਿਆ ਹੋਵੇ, ਪਰ ਕਿਸੇ ਸਮੇਂ ਅਮਰੀਕੀਆਂ ਦੇ ਲਈ ਇਹ ਦਹਿਸ਼ਤ ਦਾ ਦੂਜਾ ਨਾਮ ਸੀ। ਕੁੜੀਆਂ ਦੇ ਕਤਲ ਹੋ ਰਹੇ ਸੀ ਤੇ ਪਤਾ ਨਹੀਂ ਲੱਗ ਰਿਹਾ ਸੀ ਕਾਤਲ ਕੌਣ ਹੈ। ਤੇ ਇਹ ਸੀਰੀਅਲ ਕਿਲਰ ਇੰਨਾ ਖਤਰਨਾਕ ਸੀ, ਇੰਨਾ ਖੁੰਖਾਰ ਸੀ ਕਿ ਇਹ ਕੁੜੀਆਂ ਦੇ ਕਤਲ ਤੋਂ ਬਾਅਦ ਲਾਸ਼ ਦੇ ਨਾਲ ਸੌਂਦਾ ਸੀ ਅਤੇ ਇਹ ਇੰਨਾ ਭਿਆਨਕ ਸੀ, ਖੁੰਖਾਰ ਸੀ ਕਿ ਇਸ ਨੂੰ ਖੁਦ ਵੀ ਯਾਦ ਨਹੀਂ ਸੀ, ਇਸ ਨੂੰ ਕੋਈ ਗਿਣਤੀ ਨਹੀਂ ਸੀ ਕਿ ਇਸ ਨੇ ਕਿੰਨੀਆਂ ਕੁੜੀਆਂ ਨੂੰ ਆਪਣਾ ਸ਼ਿਕਾਰ ਬਣਾਇਆ ਹੋਵੇਗਾ। ਤੇ ਇਸ ਨੂੰ ਗ੍ਰੀਨ ਰਿਵਰ ਸੀਰੀਅਲ ਕਿਲਰ ਦੇ ਨਾਂ ਨਾਲ ਕਿਉਂ ਜਾਣਿਆ ਜਾਂਦਾ ਹੈ, ਅੱਗੇ ਤੁਹਾਨੂੰ ਦੱਸਦੇ ਹਾਂ। ਕਹਾਣੀ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਪਤਾ ਲੱਗੇਗਾ ਕਿ ਇਸ ਨੂੰ ਇਸ ਨਾਂ ਦੇ ਨਾਲ ਕਿਉਂ ਬੁਲਾਇਆ ਜਾਂਦਾ ਹੈ। ਗ੍ਰੀਨ ਰਿਵਰ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ 1982 ਦੇ ਵਿੱਚ। ਤਾਂ 15 ਅਗਸਤ 1982 ਨੂੰ ਅਮਰੀਕਾ ਦੇ ਸਿਆਟਲ ਸ਼ਹਿਰ ਦੀ ਨਦੀ ਗ੍ਰੀਨ ਰਿਵਰ ਤੋਂ ਇੱਕ ਕੁੜੀ ਦੀ ਲਾਸ਼ ਮਿਲਦੀ ਹੈ। ਤਾਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ, ਤਾਂ ਪੁਲਿਸ ਆਉਂਦੀ ਹੈ ਤੇ ਉਸ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈਂਦੀ ਹੈ। ਤਾਂ ਉਸ ਤੋਂ ਬਾਅਦ ਉਸ ਦਾ ਜਦੋਂ ਪੋਸਟਮਾਰਟਮ ਕਰਾਇਆ ਜਾਂਦਾ ਹੈ, ਤਾਂ ਉਸ ਵਿੱਚ ਜਦੋਂ ਰਿਪੋਰਟ ਆਉਂਦੀ ਹੈ ਤਾਂ ਇਹ ਦੇਖਿਆ ਜਾਂਦਾ ਹੈ ਕਿ ਉਸ ਨਾਲ ਪਹਿਲਾਂ ਦਰਿੰਦਗੀ ਕੀਤੀ ਗਈ ਤੇ ਫਿਰ ਉਸ ਦਾ ਗਲਾ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਤਾਂ ਉਸ ਕੁੜੀ ਦੀ ਉਮਰ 17 ਸਾਲ ਸੀ ਤੇ ਉਸ ਦਾ ਨਾਂ ਵੈਂਡੀ ਲੀ ਕੋਫੀਲਡ ਸੀ। ਤਾਂ ਪੁਲਿਸ ਜਾਂਚ ਵਿੱਚ ਜੁਟ ਜਾਂਦੀ ਹੈ, ਪੁਲਿਸ ਭਾਲ ਕਰਦੀ ਹੈ, ਪਰ ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ। ਪੁਲਿਸ ਅਜੇ ਜਾਂਚ ਵਿੱਚ ਜੁਟੀ ਹੀ ਹੁੰਦੀ ਹੈ ਕਿ ਉਸ ਤੋਂ ਇੱਕ ਮਹੀਨੇ ਬਾਅਦ ਉਸੇ ਨਦੀ ਤੋਂ ਤਿੰਨ ਹੋਰ ਲੜਕੀਆਂ ਦੀਆਂ ਲਾਸ਼ਾਂ ਮਿਲਦੀਆਂ ਹਨ, ਤਾਂ ਜਿਨ੍ਹਾਂ ਦੀ ਉਮਰ 23, 31 ਤੇ 27 ਸਾਲ ਹੁੰਦੀ ਹੈ। ਤਾਂ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਲੋਕਾਂ ਦਾ ਦਬਾਅ ਹੁੰਦਾ ਹੈ, ਪੁਲਿਸ ਜਾਂਚ ਵਿੱਚ ਜੁਟ ਜਾਂਦੀ ਹੈ। ਪੁਲਿਸ ਦੇ ਹੱਥ ਕੁਝ ਨਹੀਂ ਲੱਗ ਰਿਹਾ ਸੀ। ਤਾਂ ਜਦੋਂ ਉਹਨਾਂ ਕੁੜੀਆਂ ਦਾ ਵੀ ਪੋਸਟਮਾਰਟਮ ਕੀਤਾ ਜਾਂਦਾ ਹੈ ਤਾਂ ਉਹਨਾਂ ਨੂੰ ਕਤਲ ਕਰਨ ਦਾ ਤਰੀਕਾ ਉਹੀ ਸੇਮ ਸੀ। ਉਹਨਾਂ ਦੇ ਨਾਲ ਵੀ ਦਰਿੰਦਗੀ ਹੋਈ ਤੇ ਉਹਨਾਂ ਦਾ ਗਲਾ ਘੁੱਟ ਕੇ ਹੱਤਿਆ ਕਰ ਦਿੱਤੀ ਗਈ।
ਤਾਂ ਪੁਲਿਸ ਅਜੇ ਜਾਂਚ ਵਿੱਚ ਜੁਟੀ ਹੀ ਹੁੰਦੀ ਹੈ ਕਿ ਇੱਕ ਮਹੀਨੇ ਦੇ ਅੰਦਰ ਤਾਂ ਪੁਲਿਸ ਨੂੰ ਉੱਥੋਂ ਹੀ ਤਿੰਨ ਹੋਰ ਲੜਕੀਆਂ ਦੀਆਂ ਲਾਸ਼ਾਂ ਮਿਲਦੀਆਂ ਹਨ। ਤਾਂ ਸਟੇਟ ਵਿੱਚ ਹੜਕੰਪ ਮਚ ਜਾਂਦਾ ਹੈ। ਤਾਂ ਪੁਲਿਸ ਹੁਣ ਪੂਰੇ ਜੋਰਾਂ ਸ਼ੋਰਾਂ ਨਾਲ ਕਾਤਿਲ ਦੀ ਭਾਲ ਵਿੱਚ ਜੁਟ ਜਾਂਦੀ ਹੈ, ਪਰ ਪੁਲਿਸ ਦੇ ਹੱਥ ਕੋਈ ਵੀ ਸੁਰਾਗ ਨਹੀਂ ਲੱਗਦਾ। ਤਾਂ ਹੁਣ ਪੁਲਿਸ ਕੋਲ ਕੋਈ ਵੀ ਸੁਰਾਗ ਨਹੀਂ ਸੀ, ਤਾਂ ਇਸ ਕਰਕੇ ਉਹ ਬਹੁਤ ਸਾਰੇ ਮੁਜਰਮਾਂ ਦਾ ਟੈਸਟ ਕਰਦੀ ਹੈ, ਉਹਨਾਂ ਦੀ ਜਾਂਚ ਕਰਦੀ ਹੈ ਤੇ ਉਹਨਾਂ ਤੋਂ ਪੁੱਛਗਿੱਛ ਕਰਦੀ ਹੈ। ਇਹਨਾਂ ਮੁਜਰਮਾਂ ਵਿੱਚੋਂ ਇੱਕ ਨਾਮ ਸੀ ਗੈਰੀ ਲਿਓਨ ਰਿਜ਼ਵੇ। ਹੁਣ ਇਸ ਨੂੰ ਫੜਨ ਦੀ ਇੱਕ ਵਜ੍ਹਾ ਇਹ ਵੀ ਸੀ ਕਿ ਇੱਕ ਲੜਕੀ ਦੇ ਪਰਿਵਾਰ ਵਾਲੇ ਦਾਅਵਾ ਕਰਦੇ ਸੀ ਕਿ ਇੱਕ ਲੜਕੀ ਦੇ ਪਰਿਵਾਰ ਵਾਲਿਆਂ ਨੇ ਲੜਕੀ ਨੂੰ ਜਿਸ ਟਰੱਕ ਵਿੱਚ ਦੇਖਿਆ ਸੀ, ਜਿਸ ਦੀ ਕਿ ਮੌਤ ਹੋ ਚੁੱਕੀ ਸੀ, ਉਹ ਟਰੱਕ ਗੈਰੀ ਰਿਜ਼ਵੇ ਦੇ ਘਰ ਦੇ ਬਾਹਰ ਖੜਾ ਸੀ। ਤਾਂ ਹੁਣ ਗੈਰੀ ਰਿਜ਼ਵੇ ਨੂੰ ਵੀ ਫੜ ਲਿਆ ਜਾਂਦਾ ਹੈ ਤੇ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਹੋਰ ਮੁਜਰਮਾਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਗੈਰੀ ਦੇ ਸੈਂਪਲਸ ਲਏ ਜਾਂਦੇ ਹਨ ਤੇ ਹੋਰਾਂ ਦੇ ਵੀ ਸੈਂਪਲ ਲਏ ਜਾਂਦੇ ਹਨ ਤੇ ਮੈਚਿੰਗ ਦੇ ਲਈ ਮਰ ਚੁੱਕੀਆਂ ਸਾਰੀਆਂ ਲੜਕੀਆਂ ਦੇ ਬਾਡੀ ਉੱਪਰੋਂ ਮਿਲੇ ਸੈਂਪਲ ਨਾਲ ਮੈਚ ਕੀਤੇ ਜਾਂਦੇ ਹਨ, ਪਰ ਕਿਸੇ ਦੇ ਵੀ ਸੈਂਪਲ ਦੀ ਮੈਚਿੰਗ ਨਹੀਂ ਹੁੰਦੀ। ਤਾਂ ਹੁਣ ਸਾਰਿਆਂ ਨੂੰ ਛੱਡ ਦਿੱਤਾ ਜਾਂਦਾ ਹੈ। ਪਰ ਪੁਲਿਸ ਨੂੰ ਕੀ ਪਤਾ ਸੀ ਕਿ ਅਪਰਾਧੀ ਇਹਨਾਂ ਦੇ ਵਿੱਚੋਂ ਹੀ ਇੱਕ ਹੈ, ਜੋ ਅੱਗੇ ਜਾ ਕੇ ਦਰਜਨਾਂ ਕੁੜੀਆਂ ਦੇ ਕਤਲ ਦਾ ਕਾਰਨ ਬਣਨ ਵਾਲਾ ਸੀ, ਤੇ ਉਹ ਅਪਰਾਧੀ ਸੀ ਗੈਰੀ ਰਿਜ਼ਵੇ। ਗੈਰੀ ਰਿਜ਼ਵੇ ਦਾ ਜਨਮ 18 ਫਰਵਰੀ 1949 ਨੂੰ ਅਮਰੀਕਾ ਦੇ ਓਟਾਵਾ ਵਿੱਚ ਹੋਇਆ। ਤੇ ਉਸ ਦੇ ਪਿਤਾ ਇੱਕ ਬੱਸ ਡਰਾਈਵਰ ਸੀ ਤੇ ਉਹ 1969 ਦੇ ਵਿੱਚ ਆਪਣੀ ਗ੍ਰੈਜੂਏਸ਼ਨ ਦੀ ਡਿਗਰੀ ਕਰਦਾ ਹੈ ਤੇ ਉਸ ਤੋਂ ਬਾਅਦ ਉਹ ਸਕੂਲ ਦੇ ਸਮੇਂ ਰਹੀ ਆਪਣੀ ਗਰਲਫ੍ਰੈਂਡ ਦੇ ਨਾਲ ਹੀ ਵਿਆਹ ਕਰਾ ਲੈਂਦਾ ਹੈ। ਤਾਂ ਫਿਰ ਉਹ ਅਮਰੀਕਾ ਨੇਵੀ ਵਿੱਚ ਭਰਤੀ ਹੋ ਜਾਂਦਾ ਹੈ। ਤਾਂ ਵੀਅਤਨਾਮ ਯੁੱਧ ਦੇ ਸਮੇਂ ਉਸ ਨੂੰ ਲੜਨ ਦੇ ਲਈ ਉੱਥੇ ਭੇਜ ਦਿੱਤਾ ਜਾਂਦਾ ਹੈ, ਪਰ ਰਿਜ਼ਵੇ ਉੱਥੇ ਜਾ ਕੇ ਆਪਣਾ ਜ਼ਿਆਦਾਤਰ ਸਮਾਂ ਸੈਕਸ ਵਰਕਰ ਦੇ ਨਾਲ ਹੀ ਬਿਤਾਉਂਦਾ ਹੈ। ਇਸ ਤੋਂ ਇਲਾਵਾ ਉਹ ਆਪਣੀ ਪਤਨੀ ਦੇ ਨਾਲ ਬਹੁਤ ਭੈੜਾ ਵਿਵਹਾਰ ਕਰਦਾ ਸੀ। ਤਾਂ ਇਸ ਕਰਕੇ 1 ਸਾਲ ਦੇ ਬਾਅਦ ਹੀ ਉਸ ਦਾ ਇਹ ਵਿਆਹ ਟੁੱਟ ਜਾਂਦਾ ਹੈ। ਤਾਂ ਇਸ ਤੋਂ ਬਾਅਦ ਦੂਜਾ ਵਿਆਹ ਉਹ 1973 ਦੇ ਵਿੱਚ ਮਾਰਸੀਆ ਲੌਰਨ ਬਰਾਊਨ ਨਾਲ ਕਰਾ ਲੈਂਦਾ ਹੈ, ਪਰ ਉਸਦੇ ਲੱਛਣ ਹਾਲਾਤ ਉਹੀ ਰਹਿੰਦੇ ਹਨ। ਉਹ ਜ਼ਿਆਦਾਤਰ ਸਮਾਂ ਸੈਕਸ ਵਰਕਰ ਕੋਲ ਬਿਤਾਉਂਦਾ ਸੀ ਤੇ ਆਪਣੀ ਪਤਨੀ ਦੇ ਨਾਲ ਬਹੁਤ ਹੀ ਭੈੜਾ ਸਲੂਕ ਕਰਦਾ ਸੀ। ਤਾਂ ਨਤੀਜਾ ਇਹ ਹੁੰਦਾ ਹੈ ਕਿ 1981 ਦੇ ਵਿੱਚ ਉਸ ਦਾ ਇਹ ਵਿਆਹ ਵੀ ਟੁੱਟ ਜਾਂਦਾ ਹੈ। ਤਾਂ ਇਸ ਤੋਂ ਬਾਅਦ ਰਿਜ਼ਵੇ ਕ੍ਰਾਈਮ ਕਰਨਾ ਸ਼ੁਰੂ ਕਰ ਦਿੰਦਾ ਹੈ। ਪਹਿਲਾ ਕਤਲ ਉਹ 15 ਜੁਲਾਈ 1982 ਨੂੰ ਕਰਦਾ ਹੈ। ਤਾਂ ਪੁਲਿਸ ਨੂੰ ਵੀ ਉਹ ਇਸ ਕਰਕੇ ਪਕੜ 'ਚ ਨਹੀਂ ਆਉਂਦਾ, ਕਿਉਂਕਿ ਉਸ ਸਮੇਂ ਟੈਕਨੋਲੋਜੀ ਵੀ ਇੰਨੀ ਐਡਵਾਂਸ ਨਹੀਂ ਸੀ ਤੇ ਕੋਈ ਵੀ ਸਬੂਤ ਨਹੀਂ ਮਿਲਿਆ ਸੀ, ਤਾਂ ਪੁਲਿਸ ਨੂੰ ਉਸ ਨੂੰ ਛੱਡਣਾ ਪੈਂਦਾ ਸੀ। ਤਾਂ ਪੁਲਿਸ ਇੱਕ ਗੱਲ ਨੋਟ ਕਰਦੀ ਹੈ ਕਿ ਮਰਨ ਵਾਲੀਆਂ ਜੋ ਕੁੜੀਆਂ ਸੀ, ਉਹਨਾਂ ਵਿੱਚ ਜ਼ਿਆਦਾਤਰ ਸੈਕਸ ਵਰਕਰ ਸੀ।
ਤਾਂ ਪੁਲਿਸ ਦੇਖਦੀ ਹੈ ਕਿ ਮਰਨ ਵਾਲੀਆਂ ਕੁੜੀਆਂ ਜੋ ਸੀ, ਉਹ ਜ਼ਿਆਦਾਤਰ ਸੈਕਸ ਵਰਕਰ ਸੀ, ਕਿਉਂਕਿ ਉਹਨਾਂ ਵਿੱਚ ਕੁਝ ਕੁੜੀਆਂ ਨੂੰ ਉਹਨਾਂ ਦੇ ਮਾਤਾ ਪਿਤਾ ਨੇ ਜਾਂ ਤਾਂ ਘਰੋਂ ਕੱਢ ਦਿੱਤਾ ਸੀ ਜਾਂ ਫਿਰ ਉਹ ਲੜ ਕੇ ਘਰ ਛੱਡ ਕੇ ਆਈਆਂ ਹੁੰਦੀਆਂ ਹਨ। ਤਾਂ ਪੁਲਿਸ ਸੈਕਸ ਵਰਕਰ ਤੇ ਹੁਣ ਨਿਗਾਹ ਰੱਖਣੀ ਸ਼ੁਰੂ ਕਰ ਦਿੰਦੀ ਹੈ। ਤਾਂ ਇੱਕ ਦਿਨ ਕੀ ਦੇਖਦੇ ਹਨ ਕਿ ਜੋ ਰਿਜ਼ਵੇ ਹੁੰਦਾ ਹੈ, ਉਹ ਇੱਕ ਸੈਕਸ ਵਰਕਰ ਕੋਲ ਖੜਾ ਹੁੰਦਾ ਹੈ ਤੇ ਉਸ ਨਾਲ ਬੁਰੀ ਤਰ੍ਹਾਂ ਉਲਝ ਰਿਹਾ ਹੁੰਦਾ ਹੈ ਤੇ ਉਸ ਨੂੰ ਮਾਰਨਾ ਵੀ ਚਾਹੁੰਦਾ ਹੈ। ਤਾਂ ਪੁਲਿਸ ਜਾਂਦੀ ਹੈ, ਉਸ ਨੂੰ ਫੜ ਲਿਆ ਜਾਂਦਾ ਹੈ। ਉਸ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਫਿਰ ਉਸ ਦਾ ਪੋਲੀਗ੍ਰਾਫ ਟੈਸਟ ਵੀ ਕਰਵਾਇਆ ਜਾਂਦਾ ਹੈ, ਪਰ ਜੋ ਰਿਜ਼ਵੇ ਸੀ, ਇਹ ਟੈਸਟ ਵਿੱਚੋਂ ਵੀ ਚਕਮਾ ਦੇ ਕੇ ਨਿਕਲ ਜਾਂਦਾ ਹੈ ਤੇ ਪੁਲਿਸ ਨੂੰ ਕੁਝ ਵੀ ਹਾਸਲ ਨਹੀਂ ਹੁੰਦਾ ਤੇ ਪੁਲਿਸ ਨੂੰ ਉਸ ਨੂੰ ਛੱਡਣਾ ਪੈਂਦਾ ਹੈ। ਪਰ ਇਹ ਰਿਜ਼ਵੇ ਕਤਲ ਕਰਨ ਦਾ ਇਹ ਸਿਲਸਿਲਾ ਇਸੇ ਤਰ੍ਹਾਂ ਜਾਰੀ ਰੱਖਦਾ ਹੈ। ਉਹ ਕਤਲ ਕਰਕੇ ਲਾਸ਼ਾਂ ਨੂੰ ਜਾਂ ਤਾਂ ਉਸ ਗ੍ਰੀਨ ਰਿਵਰ ਵਿੱਚ ਸਿੱਟਦਾ ਜਾਂ ਫਿਰ ਉਸ ਦੇ ਆਸ-ਪਾਸ ਦੇ ਨੇੜੇ-ਤੇੜੇ ਦੇ ਇਲਾਕੇ ਵਿੱਚ ਸਿੱਟ ਦਿੰਦਾ। ਤਾਂ ਹੁਣ ਪੁਲਿਸ ਨੂੰ ਲਾਸ਼ਾਂ ਮਿਲ ਰਹੀਆਂ ਸੀ, ਪਰ ਕਾਤਲ ਦਾ ਕੋਈ ਵੀ ਸੁਰਾਗ ਨਹੀਂ ਲੱਗ ਰਿਹਾ ਸੀ। ਤਾਂ ਇਸ ਲਈ ਉੱਥੋਂ ਦੇ ਮੀਡੀਆ ਨੇ ਇਸ ਸੀਰੀਅਲ ਕਿਲਰ ਦਾ ਨਾਮ ਦ ਗ੍ਰੀਨ ਰਿਵਰ ਸੀਰੀਅਲ ਕਿਲਰ ਪਾ ਦਿੱਤਾ। ਤਾਂ ਹੁਣ ਪੁਲਿਸ ਆਪਣੀ ਜਾਂਚ ਵਿੱਚ ਲੱਗੀ ਰਹਿੰਦੀ ਹੈ ਤੇ ਰਿਜ਼ਵੇ ਇਸ ਤਰ੍ਹਾਂ ਹੀ ਕਤਲ ਕਰਦਾ ਰਹਿੰਦਾ ਹੈ। ਤਾਂ ਅੱਗੇ ਇੱਕ ਰਿਪੋਰਟ ਵਿੱਚ ਖੁਲਾਸਾ ਵੀ ਹੋਇਆ ਕਿ ਰਿਜ਼ਵੇ ਨੇ 1982 ਤੋਂ 1990 ਤੱਕ ਤਕਰੀਬਨ 15 ਕੁੜੀਆਂ ਦਾ ਕਤਲ ਕੀਤਾ। ਤਾਂ ਹੁਣ ਰਿਜ਼ਵੇ ਉਧਰੋਂ ਨੇਵੀ ਤੋਂ ਰਿਟਾਇਰਮੈਂਟ ਲੈ ਲੈਂਦਾ ਹੈ ਤੇ ਰਿਟਾਇਰਮੈਂਟ ਤੋਂ ਬਾਅਦ ਉਹ ਇੱਕ ਟਰੱਕ ਕੰਪਨੀ ਦੇ ਵਿੱਚ ਪੇਂਟਰ ਦਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹ ਇੰਨਾ ਸ਼ਾਤਰ ਸੀ ਕਿ ਦਿਨ ਵੇਲੇ ਉਹ ਆਪਣਾ ਪੇਂਟਰ ਦਾ ਕੰਮ ਕਰਦਾ ਤੇ ਸ਼ਾਮ ਹੁੰਦਿਆਂ ਹੀ ਉਹ ਕੁੜੀਆਂ ਦੀ ਭਾਲ ਵਿੱਚ ਜੁਟ ਜਾਂਦਾ। ਜ਼ਿਆਦਾਤਰ ਕੁੜੀਆਂ ਸੈਕਸ ਵਰਕਰ ਹੀ ਹੁੰਦੀਆਂ। ਤਾਂ ਇਸੇ ਦਰਮਿਆਨ 1985 ਵਿੱਚ ਜੂਡਿਥ ਨਾਂ ਦੀ ਇੱਕ ਔਰਤ ਨੂੰ ਉਹ ਮਿਲਦਾ ਹੈ, ਤਾਂ ਉਸ ਦੇ ਨਾਲ ਉਸ ਦਾ ਪਿਆਰ ਪੈ ਜਾਂਦਾ ਹੈ, ਜਿਸ ਨਾਲ ਅੱਗੇ ਜਾ ਕੇ 1988 ਦੇ ਵਿੱਚ ਉਹ ਵਿਆਹ ਕਰਾ ਲੈਂਦਾ ਹੈ। ਪਰ ਆਪਣੀ ਮਰਜ਼ੀ ਦੇ ਅਨੁਸਾਰ ਸੈਕਸ ਵਰਕਰ ਕੋਲ ਜਾਣ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹਿੰਦਾ ਹੈ। ਤਾਂ ਹੁਣ ਸਾਰੇ ਅੱਕ ਚੁੱਕੇ ਸੀ, ਕਾਤਲ ਦਾ ਕੋਈ ਵੀ ਸੁਰਾਗ ਨਹੀਂ ਮਿਲ ਰਿਹਾ ਸੀ। ਤਾਂ ਉੱਥੋਂ ਦੀ ਸਰਕਾਰ ਨੇ ਇਹ ਦੇਖ ਕੇ ਸਿਰਫ ਇਸ ਸੀਰੀਅਲ ਕਿਲਰ ਨੂੰ ਫੜਨ ਲਈ ਇੱਕ ਟਾਸਕ ਫੋਰਸ ਬਣਾਈ, ਜਿਸ ਦਾ ਨਾਂ ਸੀ ਗ੍ਰੀਨ ਰਿਵਰ ਟਾਸਕ ਫੋਰਸ। ਤਾਂ ਇਹ ਟਾਸਕ ਫੋਰਸ ਨੇ ਵੀ ਆਪਣਾ ਪੂਰਾ ਜ਼ੋਰ ਲਗਾ ਦਿੱਤਾ, ਪਰ ਕਾਤਲ ਦਾ ਕੋਈ ਵੀ ਸੁਰਾਗ ਨਹੀਂ ਲੱਗਿਆ। ਤਾਂ ਹੁਣ ਟਾਸਕ ਫੋਰਸ ਨੂੰ ਵੀ ਜਦ ਕੋਈ ਕਾਮਯਾਬੀ ਨਹੀਂ ਮਿਲਦੀ, ਤਾਂ ਫਿਰ ਸਕੀਮ ਸ਼ੁਰੂ ਕੀਤੀ ਜਾਂਦੀ ਹੈ, ਤਾਂ ਇੱਕ ਸੂਚੀ ਬਣਾਈ ਜਾਂਦੀ ਹੈ ਸਾਰੇ ਮੁਜਰਮਾਂ ਦੀ, ਤਾਂ ਉਹਨਾਂ ਨੂੰ ਸਹਿਯੋਗ ਦੇ ਲਈ ਜਾਂਚ ਵਿੱਚ ਬੁਲਾਇਆ ਜਾਂਦਾ ਹੈ ਤੇ ਜਿਸ ਵਿੱਚ ਰਿਜ਼ਵੇ ਦਾ ਨਾਮ ਵੀ ਸ਼ਾਮਿਲ ਸੀ। ਤਾਂ ਹੁਣ 7 ਅਪ੍ਰੈਲ 1987 ਨੂੰ ਰਿਜ਼ਵੇ ਦਾ ਵਾਲ ਅਤੇ ਥੁੱਕ ਦੇ ਸੈਂਪਲ ਲਏ ਜਾਂਦੇ ਹਨ, ਪਰ ਕੋਈ ਵੀ ਸਫਲਤਾ ਨਹੀਂ ਮਿਲਦੀ ਤੇ ਇਹ ਸੈਂਪਲ ਫੇਲ ਹੋ ਜਾਂਦੇ ਹਨ ਤੇ ਰਿਜ਼ਵੇ ਨੂੰ ਛੱਡ ਦਿੱਤਾ ਜਾਂਦਾ ਹੈ। ਤਾਂ ਹੁਣ ਲੰਘਦੇ ਲੰਘਦੇ 2001 ਆ ਜਾਂਦਾ ਹੈ। ਰਿਜ਼ਵੇ ਹੁਣ ਤੱਕ 50 ਕਤਲ ਕਰ ਚੁੱਕਾ ਸੀ, ਪਰ ਦੂਜੇ ਪਾਸੇ ਜੋ 1987 ਦੇ ਵਿੱਚ ਰਿਜ਼ਵੇ ਦੇ ਥੁੱਕ ਅਤੇ ਵਾਲਾਂ ਦੇ ਸੈਂਪਲ ਲਏ ਸਨ, ਤਾਂ ਹੁਣ ਲੇਟੈਸਟ ਟੈਕਨੋਲੋਜੀ ਦੇ ਨਾਲ ਉਸ ਦੀ ਜਾਂਚ ਕੀਤੀ ਜਾਂਦੀ ਹੈ, ਤਾਂ ਪੁਲਿਸ ਨੂੰ ਕੁਝ ਸਫਲਤਾ ਮਿਲਦੀ ਹੈ। ਤਾਂ ਰਿਜ਼ਵੇ ਦੇ ਸੈਂਪਲ ਦੀ ਮੈਚਿੰਗ ਉਸ ਮਾਰੀ ਗਈ ਕੁੜੀਆਂ ਦੇ ਉੱਪਰੋਂ ਮਿਲੇ ਸੀਮਨ ਦੇ DNA ਨਾਲ ਮੈਚ ਹੋ ਜਾਂਦੀ ਹੈ ਅਤੇ 1982 ਵਿੱਚ ਜੋ ਸਭ ਤੋਂ ਪਹਿਲੀ ਕੁੜੀ ਮਾਰੀ ਗਈ ਸੀ, ਤਾਂ ਉਸ ਦੇ ਗਲੇ ਦੇ ਵਿੱਚ ਇੱਕ ਕੱਪੜਾ ਲਿਪਟਿਆ ਹੋਇਆ ਸੀ। ਉਸ ਕੱਪੜੇ ਦੇ ਉੱਤੇ ਇੱਕ ਪੇਂਟ ਲੱਗਾ ਹੋਇਆ ਸੀ, ਤਾਂ ਉਹ ਪੇਂਟ ਦੀ ਮੈਚਿੰਗ ਉਸ ਪੇਂਟ ਨਾਲ ਕੀਤੀ ਜਾਂਦੀ ਹੈ ਜਿੱਥੇ ਰਿਜ਼ਵੇ ਪੇਂਟਿੰਗ ਦਾ ਕੰਮ ਕਰਦਾ ਸੀ, ਤੇ ਇਹ ਪੇਂਟ ਦੀ ਵੀ ਮੈਚਿੰਗ ਹੋ ਜਾਂਦੀ ਹੈ। ਤਾਂ ਹੁਣ ਪੁਲਿਸ ਕੋਲ ਪੂਰੇ ਪੁਖਤਾ ਸਬੂਤ ਸੀ ਕਿ ਹੁਣ ਤੱਕ ਜਿੰਨੀਆਂ ਵੀ ਕੁੜੀਆਂ ਦਾ ਕਤਲ ਹੋਇਆ ਹੈ, ਇਹ ਸਾਰੇ ਕਤਲ ਰਿਜ਼ਵੇ ਨੇ ਕੀਤੇ ਹਨ। ਤਾਂ ਪੁਲਿਸ ਅਦਾਲਤ 'ਚ ਜਾਂਦੀ ਹੈ ਤੇ ਰਿਜ਼ਵੇ ਦਾ ਗ੍ਰਿਫਤਾਰੀ ਵਾਰੰਟ ਮੰਗਦੀ ਹੈ, ਤਾਂ ਉਸ ਨੂੰ ਵਾਰੰਟ ਮਿਲ ਜਾਂਦਾ ਹੈ। ਤਾਂ ਪੁਲਿਸ ਉਸ ਦੀ ਫੈਕਟਰੀ ਵਿੱਚ ਪਹੁੰਚਦੀ ਹੈ ਜਿੱਥੇ ਉਹ ਪੇਂਟ ਦਾ ਕੰਮ ਕਰਦਾ ਸੀ। ਜਦੋਂ ਉੱਥੇ ਜਾਂਦੇ ਹਨ ਤਾਂ ਰਿਜ਼ਵੇ ਕੰਮ ਕਰਕੇ ਬਾਹਰ ਨਿਕਲ ਹੀ ਰਿਹਾ ਹੁੰਦਾ ਹੈ, ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਰਿਜ਼ਵੇ ਬਹੁਤ ਹੱਥ ਪੈਰ ਮਾਰਦਾ ਹੈ ਕਿ ਮੈਂ ਬੇਕਸੂਰ ਹਾਂ, ਪਰ ਪੁਲਿਸ ਹੁਣ ਉਸ ਦੀ ਚਲਾਕੀ ਦੇ ਵਿੱਚ ਆਉਣ ਵਾਲੀ ਨਹੀਂ ਸੀ। ਪੁਲਿਸ ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਨਾਲ ਲੈ ਜਾਂਦੀ ਹੈ, ਤਾਂ ਉਸ ਤੋਂ ਪੁੱਛਗਿੱਛ ਸ਼ੁਰੂ ਹੋ ਜਾਂਦੀ ਹੈ। ਪਰ ਰਿਜ਼ਵੇ ਬਹੁਤ ਸ਼ਾਤਿਰ ਦਿਮਾਗ ਸੀ, ਉਹ ਆਪਣਾ ਕੋਈ ਵੀ ਜੁਰਮ ਕਬੂਲ ਨਹੀਂ ਕਰਦਾ, ਪਰ ਪੁਲਿਸ ਕਿਤੇ ਪਿੱਛੇ ਹਟਣ ਵਾਲੀ ਸੀ? ਪੁਲਿਸ ਨੂੰ ਸਭ ਪਤਾ ਸੀ, ਸਭ ਸੱਚ ਜਾਣ ਚੁੱਕੀ ਸੀ। ਤਾਂ ਪੁਲਿਸ ਉਸ ਤੋਂ ਸਖਤੀ ਦੇ ਨਾਲ ਆਪਣੇ ਤਰੀਕੇ ਨਾਲ ਪੁੱਛਗਿੱਛ ਕਰਦੀ ਹੈ, ਤਾਂ ਰਿਜ਼ਵੇ ਆਪਣਾ ਦਿਮਾਗ ਚਲਾਉਂਦਾ ਹੈ। ਉਹ ਪੁਲਿਸ ਨੂੰ ਕਹਿੰਦਾ ਹੈ ਕਿ ਮੈਂ ਤੁਹਾਨੂੰ ਸਭ ਸੱਚ ਦੱਸ ਦੇਵਾਂਗਾ ਜਾਂ ਮੈਂ ਆਪਣਾ ਜੁਰਮ ਕਬੂਲ ਕਰ ਲਵਾਂਗਾ ਤੇ ਤੁਹਾਡੀ ਸਹਾਇਤਾ ਕਰਾਂਗਾ, ਪਰ ਮੇਰੀ ਇੱਕ ਸ਼ਰਤ ਹੈ ਕਿ ਅਦਾਲਤ ਵਿੱਚ ਮੈਨੂੰ ਫਾਂਸੀ ਦੀ ਸਜ਼ਾ ਨਾ ਸੁਣਾਈ ਜਾਵੇ। ਤਾਂ ਹੁਣ ਪ੍ਰਸ਼ਾਸਨ ਦੁਆਰਾ ਉਸ ਦੀ ਇਹ ਮੰਗ ਮੰਨ ਲਈ ਜਾਂਦੀ ਹੈ। ਤਾਂ ਹੁਣ ਰਿਜ਼ਵੇ ਅੱਗੇ ਜੋ ਖੁਲਾਸੇ ਕਰਦਾ ਹੈ, ਇਹ ਹਿਲਾ ਕੇ ਰੱਖ ਦੇਣ ਵਾਲੇ ਸੀ। ਤਾਂ ਰਿਜ਼ਵੇ ਦੱਸਦਾ ਹੈ ਕਿ ਉਸਨੇ ਸਭ ਤੋਂ ਪਹਿਲਾ ਕਤਲ 1982 ਵਿੱਚ ਕੀਤਾ ਤੇ ਕਤਲ ਕਰਕੇ ਉਹ ਲਾਸ਼ ਨੂੰ ਰਿਵਰ ਦੇ ਵਿੱਚ ਸਿੱਟ ਦਿੰਦਾ ਸੀ। ਤੇ ਅੱਗੇ ਉਹ ਦੱਸਦਾ ਹੈ ਕਿ ਉਸ ਨੂੰ ਯਾਦ ਹੀ ਨਹੀਂ ਕਿ ਉਹਨੇ ਕਿੰਨੇ ਕਤਲ ਕੀਤੇ, ਪਰ ਫਿਰ ਵੀ ਜੇ ਯਾਦ ਕੀਤਾ ਜਾਵੇ ਜਾਂ ਸੋਚਿਆ ਜਾਵੇ ਤਾਂ ਇਹਨਾਂ ਕਤਲਾਂ ਦੀ ਗਿਣਤੀ 70 ਤੋਂ ਲੈ ਕੇ 91 ਤੱਕ ਹੋ ਸਕਦੀ ਹੈ। ਪਰ ਬਾਅਦ ਵਿੱਚ ਅਲੱਗ-ਅਲੱਗ ਮੀਡੀਆ ਰਿਪੋਰਟਾਂ ਮੁਤਾਬਕ ਇਹਨਾਂ ਕਤਲਾਂ ਦੀ ਗਿਣਤੀ 150 ਵੀ ਦੱਸੀ ਗਈ। ਤਾਂ ਉਹ ਦੱਸਦਾ ਹੈ ਕਿ ਉਸਨੇ ਜਿੰਨੇ ਵੀ ਕਤਲ ਕੀਤੇ, ਉਹ ਫਿਜ਼ੀਕਲ ਰਿਲੇਸ਼ਨ ਬਣਾਉਣ ਤੋਂ ਬਾਅਦ ਕੀਤੇ। ਤਾਂ ਉਹ ਕੀ ਕਰਦਾ, ਸ਼ਾਮ ਨੂੰ ਲੜਕੀਆਂ ਦੀ ਭਾਲ ਵਿੱਚ ਨਿਕਲ ਜਾਂਦਾ, ਉਸ ਨੂੰ ਲੜਕੀ ਮਿਲਦੀ, ਉਹ ਉਹਨਾਂ ਨਾਲ ਰਿਲੇਸ਼ਨ ਬਣਾਉਂਦਾ ਤੇ ਬਾਅਦ ਵਿੱਚ ਉਸ ਦਾ ਕਤਲ ਕਰ ਦਿੰਦਾ। ਕਈ ਵਾਰ ਤਾਂ ਉਹ ਕਤਲ ਕਰਨ ਤੋਂ ਬਾਅਦ ਲਾਸ਼ ਨਾਲ ਵੀ ਰਿਲੇਸ਼ਨ ਬਣਾਉਂਦਾ। ਤੇ ਜੇਕਰ ਉਸ ਨੂੰ ਲੜਕੀ ਨਾ ਮਿਲਦੀ, ਮਤਲਬ ਉਹ ਲੜਕੀ ਦੀ ਭਾਲ ਕਰਦਾ, ਜਦੋਂ ਤੱਕ ਉਸ ਨੂੰ ਕੋਈ ਲੜਕੀ ਨਾ ਮਿਲਦੀ ਤਾਂ ਉਹ ਜੰਗਲ ਵਿੱਚ ਜਾ ਕੇ ਮਰੀ ਹੋਈ ਲੜਕੀ ਦੀ ਬਾਡੀ ਦੇ ਨਾਲ ਰਿਲੇਸ਼ਨ ਬਣਾਉਂਦਾ। ਇਸ ਤਰ੍ਹਾਂ ਕਾਰਵਾਈ ਤੋਂ ਬਾਅਦ ਰਿਜ਼ਵੇ ਨੂੰ 48 ਕਤਲ ਕਰਨ ਦੇ ਲਈ 48 ਅਲੱਗ-ਅਲੱਗ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਸੁਣਨ ਵਿੱਚ ਇਹ ਅਜੀਬ ਲੱਗੇਗਾ, ਪਰ ਅਮਰੀਕਾ ਦੇ ਵਿੱਚ ਇਹ ਕਾਨੂੰਨ ਹੈ ਕਿ ਰਿਜ਼ਵੇ ਨੂੰ ਇੱਕ ਕਤਲ ਦੇ ਲਈ ਉਮਰ ਕੈਦ, ਤਾਂ ਇਸੇ ਤਰ੍ਹਾਂ 48 ਦੇ ਲਈ 48 ਉਮਰ ਕੈਦਾਂ ਸੁਣਾਈਆਂ ਜਾਂਦੀਆਂ ਹਨ। ਕਹਿਣ ਦਾ ਮਤਲਬ ਕਿ 480 ਸਾਲ ਰਿਜ਼ਵੇ ਜੇਲ੍ਹ ਵਿੱਚ ਰਹੇਗਾ। ਮਤਲਬ ਰਿਜ਼ਵੇ ਦੀ ਜਿੰਨੀ ਉਮਰ ਹੈ, ਉਹ ਹੁਣ ਜੇਲ੍ਹ ਵਿੱਚ ਬੀਤੇਗੀ। ਉਸ ਨੂੰ 1 ਮਿੰਟ, 1 ਘੰਟਾ ਕਦੇ ਵੀ ਕੋਈ ਵੀ ਪੈਰੋਲ ਨਹੀਂ ਮਿਲੇਗੀ। ਮਤਲਬ ਉਸ ਦਾ ਸਾਰਾ ਜੀਵਨ, ਸਾਰੀ ਜ਼ਿੰਦਗੀ ਹੁਣ ਜੇਲ੍ਹ ਵਿੱਚ ਹੀ ਲੰਘੇਗੀ। ਕਿਸ ਤਰ੍ਹਾਂ ਦੀ ਲੱਗੀ ਇਹ ਕਹਾਣੀ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਆਪਣੇ ਸੁਝਾਅ ਵੀ ਜ਼ਰੂਰ ਦੇਣਾ। ਜਲਦ ਹੀ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।